40 ਹੋ ਗਏ
ਪਾਣੀ ਦਿੰਦੇ
ਪਾਣੀ ਦੱਸਿਆ
ਆ ਬਾਈ
ਜੋੜੀ ਆਓ ਜੋੜੀ।
ਬਾਈ ਕੋਈ ਹਿਸਾਬ ਨਾਲ ਦੇਵੇਂਗਾ ਜੋੜੀ ਵੀਰੇ?
ਬਾਹਲੇ ਟਾਈਮ ਪਿੱਛੋਂ ਆਇਆ ਓਏ।
ਹੋਰ ਲੰਘ ਹੀ ਇਹਦੇ।
ਖੱਸੀ ਹੋਣਗੇ ਇਹ।
ਕੋਈ
ਚਾਰੀ ਖੱਸੀ।
ਹੋਰ ਜੀ।
ਉਹ ਖੜਾ।
ਹਾਂ ਹਾਂ ਜੀ। ਉਹ ਦੋ ਸਰਪੰਚ ਖੜਾ।
ਉਹ ਵੱਡੀ ਜੋੜੀ ਪੁੱਛਦੇ, ਛੋਟੇ ਪੁੱਛਦੇ।
ਖੜ ਜਾ ਫਿਰ ਉਹਨੂੰ ਗੱਲ ਕਰ ਲੈਂਦੇ, ਫੇਰ ਉਲਝੀ ਉਧਰ।
ਉਹ ਜੀਵਨ
ਜਿਹੜਾ ਦੇ
ਆ ਡੱਬੇ ਦਾ ਕਿੰਨਾ ਮੰਗਿਆ?
15,000 ਦੇ ਮੰਗੇ ਨੇ।
15 15,000 ਲੱਗ ਗਏ।
ਨਾ, ਉਹਦਾ ਤਾਂ 40 ਮੰਗਦਾ ਗਾ, ਇਹਦਾ ਕਿੰਨਾ?
ਇਹਨਾਂ ਦੋਵਾਂ ਦਾ 75 ਮੰਗੇ ਜੀ।
ਇਹਨਾਂ ਦਾ 75 ਬਾਈ।
ਲਾਲ ਤੇ ਕਾਲੇ ਦਾ।
ਠੀਕ ਹੈ, ਠੀਕ ਹੈ ਬਾਈ, 30 75 ਬਸ ਜਿਹਨੂੰ ਫਿੱਟ ਲੈ ਜਾਣਗੇ ਸਾਡੇ ਉਹ ਬੱਕਰੇ ਪਲੇ ਹੋਏ ਨੇ ਯਾਰ।
ਜਾਨਵਰ
ਠੀਕ ਹੈ, ਠੀਕ ਹੈ ਬਾਈ। 30 ਉਹ ਵਧੀਆ ਯਾਰ ਜੋੜੀ।
ਚੱਕ ਕੇ
ਕੋਈ ਨਾ। ਹਾਂ।
ਅੱਛਾ।
ਟੋਪ ਆ ਹੋ ਬਾਈ, ਉਹਨਾਂ ਹੀ ਗੱਲ ਆ, ਪਲੇ ਹੋਏ ਨੇ ਯਾਰ, ਬੰਦਾ ਖਰਾਕ ਨਾ ਪਲਿਆ ਹੋਇਆ ਜਾਨਵਰ ਰੱਖੇ ਹੀ ਨਹੀਂ।
ਇਹੋ ਜਿਹੀ ਗੱਲ ਨਹੀਂ ਵੀ ਦੂਜੇ ਨੇ।
ਅੱਛਾ ਬਾਈ, ਠੀਕ ਹੈ ਬਾਈ।
ਇਹ ਬੱਕਰੀ ਜਾ ਕੇ ਨਿਕਲ ਕਿ ਨੇ ਤੂੰ ਕਹਿੰਦਾ 6 ਮਹੀਨਾ ਦੀ ਉਹ ਲੱਗਦੀ ਸਾਲ ਦੀ ਆ।
ਹਾਂ ਬਾਈ, ਠੀਕ ਹੈ ਗੱਲ ਵੱਡੀ ਭਾਈ, ਤਾਂ ਹੀ ਗੱਲ ਆ ਯਾਰ ਬਾਈ, ਜਾਨਵਰ ਤਾਂ ਹੀ ਤੈਨੂੰ ਦੱਸਿਆ ਨਾ ਵੀ ਪਲੇ ਹੋਏ ਬਾਈ ਆ, ਸਮਾਈ ਦੇ ਨਾਲ ਜਾਨਵਰਾਂ ਦਾ ਦਿਖਾਈ ਦਿੰਦੇ ਨੇ। ਜਿਹੜੀ ਜਾਨਵਰਾਂ ਦੀ ਸਮਾਈ ਨਹੀਂ ਹੁੰਦੀ, ਉਹ ਜਾਨਵਰ ਅੱਧੇ ਨੇ, ਮੰਨਣੀ ਪਊ ਗੱਲ। ਹੁਣ ਆਪਾਂ ਮੰਡੀ 'ਚ ਖੜਿਆ ਸਾਰੇ ਭੈਣ ਭਾਈ, ਆਪਾਂ ਨੂੰ ਦਿਖਾਈ ਦਿੰਦੇ ਨੇ ਪਸ਼ੂ ਯਾਰ, ਸਮਾਈ ਵਾਲੇ ਪਸ਼ੂ ਜਾਂ ਦਾਣਾ ਫੱਕਾ ਪੈਂਦਾ। ਇਹਨਾਂ ਦਾ 75,000, ਉਹਨਾਂ ਦਾ 30,000। ਜੇ ਆਪਣੇ ਫਿੱਟ ਬਹਿ ਗਈ ਦੋ ਬਾਬਾ।
ਲੈਣਾ ਹੈ ਤੁਸੀਂ? ਲੈਣਾ ਹੈ ਜੀ?
ਡੱਬੇ।
ਹੈਂ ਜੀ, ਲੈਣਾ ਤੁਸੀਂ ਕਿ ਵੇਚਣਾ ਹੈ ਕਿ ਲੈਣਾ ਹੈ?
ਨਾ ਬਾਈ, ਲੈਣਾ ਸੀ ਤਾਂ।
ਅੱਛਾ, ਬਣਿਆ ਨਹੀਂ ਕੋਈ ਹਾਲ?
ਇੱਕ ਤਾਂ ਲੈ ਲਿਆ, ਤਿੰਨ ਨੇ ਸਾਡੇ ਕੋਲ, ਉਹ ਗੱਡੀ ਨਾਲ।
ਅੱਛਾ ਜੀ।
ਭੈਣ ਚੋਦਾ ਗਾਲ ਜੀ ਕੱਢਦਾ ਓਏ।
ਉਹ ਬਾਬਾ ਆਪਣਾ।
ਫੁੱਦੂ ਬਣਾ ਹਟਾਉਣਾ।
ਉਹ ਕੀ ਇਹਨੂੰ ਵੀ।
ਨਾ ਯਾਰ, ਲੜੋ ਨਾ।
ਕਾਹਨੂੰ ਹਾਂ।
ਕੀ ਹੋ ਗਿਆ?
ਦੋ ਤਿੰਨ ਵਾਰੀ ਦੇਖ ਲਿਆ ਯਾਰ।
ਚੰਗਾ ਬਾਈ, ਕੋਈ ਨਾ ਬਾਈ,
<laughs>
ਨਹੀਂ, ਇਹਦਾ ਮਤਲਬ ਕੀ ਹੁੰਦਾ?
ਇਹ ਕਰ ਦੇਣਾ ਚੌੜ ਮੈਨੂੰ, ਮੈਂ ਕਰ ਦੇਣਾ ਚੌੜ।
ਇਹਦਾ ਮਤਲਬ ਮੈਂ ਕਿੱਥੇ ਗਿਆ? ਇਹਦਾ ਮਤਲਬ ਕੀ ਹੁੰਦਾ?
ਉਹਦੇ ਦੁਕਾਨ ਤੇ ਕਰਕੇ ਨਾ ਚੌੜ ਮੈਨੂੰ, ਦੁਕਾਨ ਤੇ ਮੈਨੂੰ ਚੌੜ ਚੌੜ ਯਾਰ।
ਕੀ ਕਰਕੇ ਗਿਆ? ਕੀ ਕਰਕੇ ਗਿਆ? ਕਰਕੇ ਹੀ ਇਹਦਾ ਮਤਲਬ ਕੀ ਹੁੰਦਾ?
ਕੋਈ ਨਹੀਂ ਕਹਿੰਦੀ ਉਹ ਕੋਈ ਨਹੀਂ ਬਾਈ।
ਤੂੰ ਇਹਦਾ ਮਤਲਬ ਕੀ ਹੁੰਦਾ?
ਚੱਲ ਮੈਂ ਗਲਤੀ ਮੰਨ ਲੈਣਾ ਬਸ।
ਚਲੋ ਕੋਈ ਨਾ ਯਾਰ, ਕਾਹਨੂੰ ਲੜਦੇ ਹੋਗੇ?
ਹੁਣ ਇਸ਼ਾਰਾ ਕਰਿਆ ਉਹ ਫੜ ਕੇ
ਉੱਥੇ ਨਹੀਂ ਚੌੜ ਕਰੀ,
ਹਾਂ।
ਇੱਥੇ ਉੱਥੇ ਤੈਂ ਗਾਲ ਕੱਢੀ
ਇੱਥੇ ਨਹੀਂ ਖੜ ਜਾ, ਉੱਥੇ ਮੇਮਣੇ ਵੇਚਦੀ ਸੀ, ਉੱਥੇ ਨਹੀਂ ਚੌੜ ਕਰੀ ਤੂੰ ਮੇਰੇ ਨਾਲ।
ਉਹ ਉਹਦੇ ਉਹ ਦੇਣੇ ਭੈਣਾਂ ਚੌੜ ਕਰ
ਨਾ ਕਿ ਮੈਂ ਮਹਿੰਗੀ ਕਰਤੀ ਤੈਨੂੰ। ਨਹੀਂ,
ਬਾਈ, ਆਪਾਂ ਨੀ ਕਦੇ ਚੌੜ ਕਰੀ, ਫੁੱਦੂ ਬਣਾਉਂਦਾ ਇਹ।
ਦੁਕਾਨ ਤੇ ਰੋਜ਼ ਕਰਦਾ, ਰੋਜ਼ ਕਹਿੰਦੇ ਨਹੀਂ ਚੌੜ ਕਰਦੇ ਨਹੀਂ ਦੁਕਾਨ ਤੇ ਰੋਜ਼ ਚੌੜ ਕਰਦਾ ਨਹੀਂ ਮੇਰੇ ਨਾਲ।
ਉਹ ਬਹਿ ਗਿਆ ਯਾਰ। ਤੈਨੂੰ ਕਿੱਦੇ ਗਾਲ ਕੱਢੀ ਆ ਮੈਂ? ਤੈਨੂੰ ਗਾਲ ਕਿੱਦੇ ਕੱਢੀ ਆ?
ਕੋਈ ਨਹੀਂ, ਕੋਈ ਨਹੀਂ,
ਤੈਨੂੰ ਗਾਲ ਕਿੱਦੇ ਕੱਢੀ ਆ?
ਉਹ ਬਾਬਾ ਕਮਾਲ
ਤੇਰੇ ਮਾਫੀ ਮੰਗੀ ਯਾਰ ਕਿ ਨਹੀਂ?
ਆਪਾਂ ਬਾਈ ਕਦੇ ਗਾਲ ਉੱਥੇ ਆ ਕੇ ਮੈਂ ਖੜਾ, ਇਹਦਾ ਮਤਲਬ ਕੀ ਆ? ਇਹਦਾ ਮਤਲਬ ਕੀ ਆ?
ਚੱਲ ਚਾਹੇ ਜਾਣ ਜਾਣ ਬਾਈ।
ਹੋਰ ਹੁਣ ਹੋਰ ਉਹ ਗਲਤੀ ਮੰਗੀ ਜਾਂਦਾ।
ਇਹਦਾ ਬਾਪੂ, ਇਹਦਾ ਮਤਲਬ ਕੀ ਬਣਦਾ?
ਇੱਕ ਦਿਨ ਦਾ
ਉਹ ਬੰਦਾ ਆਪਣਾ, ਮੈਂ ਉਹਦੇ ਕੋਲੇ ਆ ਕੇ ਖੜਾ, ਇਹਦਾ ਮਤਲਬ ਕੀ ਬਣਦਾ?
ਗਾਲ ਬਾਬਾ ਬਣ ਕੇ ਚੁੱਪ ਕਰ ਯਾਰ। ਬੰਦੇ ਬਾਲੇ ਛੱਡ ਖੜਾ ਯਾਰ, ਬਾਲੇ ਬੰਦੇ ਆਪਾਂ ਚੁੱਪ ਕਰ।
ਆਪਾਂ ਲੜਦੇ ਕੁਛ ਨੀ। ਮੇਰੇ ਪਿੰਡ ਦੀ ਦੁਕਾਨ ਆ, ਮੇਰੇ ਨਾਨਕੇ ਪਿੰਡ ਆ। ਇੱਕ ਦਿਨ ਪਹਿਲਾਂ ਆ ਉਹ ਦੇਣੇ ਇੱਥੇ ਦੋ ਤਿੰਨ ਗਾਲਾਂ ਕੱਢੀਆਂ, ਮੈਂ ਉਹਦੇ ਨੂੰ ਗਿਆ। ਹੁਣ ਆ ਕੇ ਖੜਾ ਕਿੱਥੇ ਬੰਦੇ ਹੁੰਦਾ ਇਹਦਾ
ਉਹ ਦੇਖੀ ਕੀ ਲੜ ਗਿਆ ਸੀ।
ਬਾਈ ਆਪਾਂ ਯਾਰ ਇਹ ਤਾਂ ਗਲਤ ਗੱਲ ਆ
ਲੈ ਵੀ ਮਿੱਤਰੋ, ਇਹ ਧਨੌਲਾ ਮੰਡੀ ਦੇਖੋ ਰੌਣਕ, ਇੱਕ ਵਾਰੀ ਚੈੱਕ ਕਰ ਲਓ ਰੌਣਕ ਜੀ। ਆਹ ਦੇਖੋ, ਤੇ ਮੰਡੀ ਤੇ ਥੋੜੀ ਹੋ ਚੁੱਕੀ ਆ ਲੜਾਈ, ਮਾਹੌਲ ਭਖ ਗਿਆ।
ਬਾਈ, ਆਪਾਂ ਇਹਨੂੰ ਪਹਿਲਾਂ ਨਹੀਂ
ਆਹ ਦੇਖੋ ਇੱਧਰ,
ਬਾਈ ਯਾਰ, ਇਹ ਤੇਰੇ ਵਾਸਤੇ ਗੱਲ ਗਲਤ ਹੈ,
ਆਹ ਚੈੱਕ ਕਰ ਲਓ,
ਉਹ ਜੱਗਾ ਸਿੰਘ, ਉਹਨੇ ਗਲਤੀ ਮੰਗ ਲਈ ਪੁੱਤ 20 ਬੰਦਿਆਂ 'ਚ। ਸਾਡੀ ਸਿਆਣਾ ਨਹੀਂ ਮੰਨਦਾ ਗੱਲ।
ਆਹ ਦੇਖੋ,
ਜੋ 50 ਬੰਦਿਆਂ 'ਚ ਗਲਤੀ ਮੰਗ ਲਈ, ਬਾਕੀ ਕੀ ਰਹਿ ਗਿਆ?
ਰੋਜ਼ ਇਕੱਠੇ ਰਹਿਣਾ, ਤੜਕੇ ਹੱਥ ਨਹੀਂ ਫਿਰ ਇਕੱਠੇ ਹੋਵਾਂਗੇ। ਇਹ ਗੱਲ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਬਾਈ, ਅੱਗੇ ਧਿਆਨ ਕਰੋ।
ਹੋਰ
ਕਈ ਜਾਂਦੇ, ਕਈ ਨਹੀਂ ਜਾਂਦੇ ਬਾਈ ਗੱਲ ਨੂੰ।
ਲਾਓ ਸੌਦਾ ਸੌਦਾ।
ਹਾਂ, ਕਿੱਧਰ ਗਿਆ ਬਾਈ?
ਪਿਆਰ ਨਾਲ ਬੁਲਾ ਲਿਆ ਕਰੋ, ਪਿਆਰ ਨਾਲ ਬੁਲਾ ਲਿਆ ਕਰੋ ਯਾਰ, ਕਿ
ਕਿੱਧਰ ਗਿਆ ਮੈਂ?
ਪਿਆਰ ਨਾਲ ਬਾਈ, ਉਹੀ ਗੱਲ ਆ, ਸਾਰੇ ਆਪਾਂ ਪਿਆਰ ਭਰੀ ਹੱਥ
ਨਹੀਂ? ਹਾਂ।
ਕਿੱਧਰ ਗਿਆ ਉਹ?
ਚਾਹੁੰਦੇ ਆ ਬਸ ਉਧਰ ਉਧਰ ਹੀ ਹੱਥ ਜਾਓ, ਹੱਥ ਵੀ ਆਓ।
ਬੁਲਾ ਬੁਲਾ ਬੁਲਾ।
ਮੇਲੇ ਤੇ ਸਾਰੇ ਪ੍ਰਕਾਰ ਦੇ ਪਸ਼ੂ ਨੇ ਬਾਈ।
ਆਹ ਲਿਖ ਲਓ ਜੀ, ਕਰ ਲਓ ਚੈੱਕ ਬਈ, ਇੱਧਰ ਕਰ ਲਓ ਚੈੱਕ। ਬੱਕਰੀਆਂ ਹੀ ਬੱਕਰੀਆਂ ਲਓ, ਜਿਹੜੀ ਮਰਜ਼ੀ ਕੁਆਲਿਟੀ ਦੀ, ਤੁਹਾਨੂੰ ਸਾਰੀ ਮੰਡੀ 'ਚ ਦਿਖਾਉਣੇ ਹੈਗੇ। ਇਹ ਵੀ ਦੇਖ ਲਓ ਬਈ, ਇਹ ਵੀ ਕਰ ਲਓ ਚੈੱਕ। ਇੱਧਰ ਲੈ ਕੇ ਆਇਆ ਬਾਈ ਕੁੱਕੜ, ਆਹ ਦੇਖ ਲਓ, ਮੁਰਗੇ ਵੀ ਨੇ ਬਾਈ। ਤੇ ਇੱਧਰ ਬੱਕਰੀਆਂ ਤੁਹਾਨੂੰ ਸਾਰੀ ਦਿਖਾਉਣੇ ਹੈਗੇ।
ਮੈਂ ਦੱਬ ਲੈਣਾ ਰਸਾ ਜਾ। ਬੱਕਰਾ ਖੋਲ ਦੇ, ਬੱਕਰਾ ਖੋਲ ਦੇ, ਬੱਕਰਾ ਖੋਲ ਖੋਲਦਾ ਖੋਲਦਾ।
ਓਕੇ।
ਧਨੌਲਾ ਬੱਕਰੀ ਮੰਡੀ। ਗੁਲਾਬੀ ਪੱਗ ਵਾਲਿਆ ਆਇਆ।
ਚੱਲਦਾ ਮੈਂ ਪਹਿਲਾਂ ਨਹੀਂ ਬਣਾ
ਵਾਲੇ।
ਕਾਲੂ
ਬਾਈਆਂ ਬਾਈਆਂ ਦੀ ਬਾਤ ਹੈ ਬਾਬੇ ਨੂੰ ਸੋ ਕਈ ਸ਼ੱਕਾ ਵੇ ਵਹੀ ਬਣੀਆਂ, ਵੀਹ ਬਣੀਆਂ। ਤੇ ਬਾਬਾ ਦੀ ਸਿਆਸਾ ਬੱਕਰੀਆਂ ਦੇਖੋ ਲੋ ਅਗਲੂ ਕੈਸ਼ ਦਾ ਬੱਕਰੀ ਨਾ ਠੋਕੀ ਉਹ ਬੱਦੋ ਹੋਵੇ।
ਮੈਂ ਤਾਂ ਜਿੰਨੇ ਪੈਸੇ ਤੈਨੂੰ ਮੰਗੇ ਨੇ।
ਕਿਵੇਂ ਹਮ ਦਾ ਤਾਂ ਨੱਟੀ ਆ ਤਾਂ ਨੱਟੀ ਕਿਉਂ ਕਿਹਾ ਕਿਉਂ ਮੈਨੂੰ ਨੇਪਾਲ ਜਿਹਾ ਨਹੀਂ ਯਾਰ ਸਰਬਤੀ ਵਾਲਾ ਵੀ ਕੋ ਕੋ ਗੋਲਾ ਤੇ ਥਾਲ ਬੱਤਰੀ ਤੋਂ ਮਿਰਚੋ
ਮੈਂ ਚਾਹ ਪੀ ਕੋਣਾ ਜਾ।
ਮਿਰਚਾਂ ਵਾਲਾ ਟਾਬਰ ਨੇ ਵੀ ਪਾਇਆ ਲਿਆ ਨੱਟੀ ਕਿਉਂ ਬੋਲੀ ਉਹ ਭਾਈਆਂ ਮੈਂ ਭਾਈਆਂ ਕਦੋਂ ਕੰਮ ਉੱਤੇ ਕੀ ਮਾ ਹੋ ਉਹ ਆ ਗਿਆ, ਆ ਗਿਆ। ਦਾਰੂ ਨੇ ਹਾਂ।
ਪਾਲੀ ਭਾਈ ਕੀ ਆ?
ਦੇ ਦੇ ਇੱਕ ਗਲਾਸ ਹੈਗਾ ਜੀ।
ਉਹਨੂੰ ਚਾਹ
ਚਾਹ ਨਹੀਂ ਜਾਂਦੀ, ਚਾਹ ਤਾਂ ਉਰੇ ਰਹੂ। ਫੜ ਕੇ ਰੱਖੀ ਬਾਬੇ।
ਕਿਆ ਬਾਤ ਹੈ, ਚਾਹ ਆ ਗਈ, ਚਾਹ ਆ ਗਈ ਲੈ ਬਈ।
ਆਹ ਤੁਸੀਂ ਹਲਕੇ ਹੋ, ਦੋ ਲੈ ਕੇ ਜਾਇਓ। 3 ਦਿਨ ਹੋ ਗਏ ਚਾਹ ਨਹੀਂ ਪੀਤੀ ਇਹਨਾਂ ਨੇ।
ਜਿਹੜੇ ਨਹੀਂ ਹਲਕੇ ਹੋਏ ਰਾਤ ਨੂੰ ਆ ਕਰਦੇ ਨੇ।
ਅੰਕਲ, ਗਲਾਸ ਲੈ ਲੈ ਅੰਕਲ। ਬਾਈ, ਇਹ ਚ ਪਾਈ ਕੱਪ ਜੇ ਨਾਲ ਇਹ ਚ ਵੀ ਪਾ ਲੈ।
ਇਹ ਥੋੜੀ ਜਿਹੀ ਪਾ ਦੇ ਉਸਤਾਦ, ਬਸ ਬਈ।
ਮੰਡੀ ਚ।
ਨਾ ਨਾ, ਉਹਨੂੰ ਬੁੱਧੂ ਕਿੱਥੋਂ ਇੱਥੇ ਬੁੱਧੂ ਖੜਾ ਸੀ।
ਚਾਹ ਆ ਗਈ, ਚਾਹ ਪੀ ਲੋ। ਹੋਰ ਫੇਰ ਹੀ ਸਰੀਰ ਗਰਮ ਹੋਊਗਾ।
ਚਾਹ ਤਾਂ ਹੀ ਕਿੰਨੀ।
ਚਾਹ ਹੀ ਬੜੀ ਘੈਂਟ ਬਣੀ ਹੈ।
ਆਹ ਗਲਾਸ ਵਿਹਲੇ ਹੋ ਜਾਣਗੇ ਨਾਲੇ ਉਦੋਂ।
ਇੱਥੋਂ ਲਿਆ ਗਲਾ ਭਰ ਕੇ ਦੇ ਗੁੱਟ, ਘੈਂਟ ਆ ਚੀਜ਼।
ਪੀਲਾ ਪੀਲਾ ਕੋਈ ਨਾ, ਮੈਂ ਫੁੱਲ ਫੁਲਾਈ ਗਿਆ।
ਮੈਂ ਕਾਫੀ ਟਾਈਮ ਬਾਅਦ ਆਇਆ ਯਾਰ।
ਹਾਂ, ਮੈਂ ਤੈਨੂੰ ਦੇਖਿਆ ਤਾਂ ਹੈ ਨਹੀਂ ਕਦੇ।
ਹੂੰ।
ਹੋਰ ਮੰਡੀ ਤੇ ਵੀ ਵਗ ਜਾਂਦਾ?
ਨਾ, ਬਾਗ ਤਾਂ ਜਾਂਦਾ ਪਰ ਗਿਆ ਨਹੀਂ ਹੁਣ ਮੈਂ, ਹੋ ਗਏ ਮਤਲਬ 3-4 ਮਹੀਨੇ, 5 ਮਹੀਨੇ ਹੋ ਗਏ ਘੱਟੋ ਘੱਟ।
ਦੇਖਦੇ ਆ, ਉਹ ਮੰਡੀ ਕਹਿੰਦਾ ਲਾਉਣ ਨੂੰ ਯਾਰ।
ਕਿੱਥੇ?
ਉਹ ਮੀਆਂ।
ਕਿੱਥੇ?
ਖੇੜੀ।
ਅੱਛਾ।
ਸੰਗਰੂਰ ਕੋਲੇ।
ਹੂੰ ਹੂੰ ਈਲਵਾਲ ਖੇੜੀ।
ਉੱਥੇ ਦੇਖਦੇ। ਹਾਂ, ਉਹ ਦਲੇਰ ਵਾਲੇ ਪਿੰਡ, ਬਾਬੇ ਦਲੇਰ ਦਾ।
ਉਹੀ ਆ ਉਧਰ ਈਲਵਾਲ ਖੇੜੀ ਮੈਂ ਜਾਂਦਾ ਉਧਰ ਬੀੜ ਜੀ ਆ।
ਕਿਹੜਾ ਬੁੱਧੂ? ਉਹਦਾ ਬਾਗੇ ਦੀ ਦੋਨੇ ਬਾਗੇ ਦੀ, ਉਹ ਬੁੜਾ ਤੇ ਇੱਕ ਯਾਰ ਉਹ।
ਗੱਲ ਸੁਣ।
ਹਾਂ ਹਾਂ।
ਇੱਧਰ ਸੁਣ।
ਬੱਗੇ ਨਾਲ ਕਰ ਲੱਗ ਲਿਆ ਚਾਚਾ ਆਪਣਾ ਇੱਕ ਗੱਲ।
ਲੱਗੇ ਦੇ ਪਿੰਡੋਂ। ਹੁਣ ਤੂੰ ਮੈਨੂੰ ਦੱਸ ਕੇ ਘੱਟ ਵੀ ਲਾ ਦੇ ਜੋੜੀ ਦਾ, ਵੱਡੀ ਦਾ 50,000 ਰੁਪਏ।
ਉਹ ਤਾਂ ਹੁਣ
ਬਾਹਰ ਲੱਗਦਾ ਹੈਗਾ ਇੰਨੀ ਤਾਂ ਹੈ ਹੀ ਨਹੀਂ। ਐ ਨਿਕਲਦਾ ਹੀ ਨਹੀਂ। ਸੁੱਖ ਦਾ ਕਰਕੇ ਨਹੀਂ ਲਾਈ ਜਾਂਦਾ ਤੇ 40-45,000 ਦੇ ਆ।
ਪਧੌੜੀਏ, ਪਧੌੜੀਆ, ਚਾਹ ਪੀਣੀ ਆ? ਪਧੌੜੀਏ, ਪਧੌੜੀਏ, ਚਾਹ ਪੀਏਗਾ?
ਝਟਕੇ ਵਾਲੇ ਨੂੰ ਜਾਂ ਕੋਈ ਹਾਂ ਕਦੇ
ਟਾਈਮ ਦੇਖ ਸਿਆ ਤੋਂ ਕੰਮੇ ਤਾਂ ਅਰੇ તમારો કદે, અરે તમારો નહીં રહ્યો કદે, તમારો કદે વાળ નહીં રહ્યો, મારો કાઢ્યો મારો કાઢ્યો મેલ્યોડો છો હે ਉਹ ਤਾਂ ਬਿੰਦਰਾ ਸਾਰਾ ਗਲਾ ਰੋ ਆਪੇ ਕਹਿ ਲੈ ਚਲਾ ਲੈ ਦੇ। અરે તમને બેજ કે કે તમે, અરે તમને બેજ કે કે તમે તમને જ કઈ હોય ਕਹਿ ਲੈ। ਹੈਲੋ ਬਾਹੀ ਬਾਹੀ ਰੇ ਬਾਹੀ ਬਾਹੀ।
ਬੜੇ ਵੇ ਬੱਕਰੇ ਆਪਣੇ ਮਿੱਤਰ ਦੇ ਬੱਕਰੇ ਆ ਢਾੜੀ ਬੱਕਰੇ ਤੋਂ ਯਾਰੇ ਬੱਕਰੇ ਪੂਰੀ ਚੋਟੀ ਦੇ ਆ।
ਰੌਲਾ ਸਿੰਘ ਗੈਲ ਕਹੇ।
ਹਾਂ, ਗੌੜੇ ਧਾਲੀ ਵਾਲੇ ਆ ਸਾਡੇ ਬੋਤੀ ਦੇ।
ਨਾ ਨਾ, ਉਹ ਵਾਣੀਆਂ તમે ਵਾਣੀਆਂ ਨਾ ਟੱਪ ਖੁਰਦਾ ਵਾਲੋ ਹੋਇਓ ਤੂੰ ਹੋਇਓ ਇੱਕ ਮਗਲੋ ਕੱਲ ਹੋਇਓ તમે ਹੋਰ ਵਾਣੀਆਂ ਨਾ ਟੱਪ।
ਸਾਡਾ ਵੈਗ ਮੜਾ।
ਬਾਈ ਬੰਦਿਆਂ ਮੂਰੇ ਕਰ ਵਧੀਆ।
ਤੂੰ ਨਾ ਮੈਂ ਇੱਥੇ ਤੇਰੇ ਕੋਲੇ।
ਸਾਡੀ ਮੰਡੀ ਲੱਗ
ਦੁਖੀ ਹੋ ਕੇ ਤੇ ਦੇਣਾ ਬਾਈ ਸਾਨੂੰ।
ਚਾਰ ਨੇ ਪਤਾ ਨਹੀਂ, ਮੈਂ ਤਾਂ ਆਪ ਨਹੀਂ ਆਇਆ। ਵੱਡਾ ਦਾ 75।
ਭਾਇਆ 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 ਭਾਇਆ।
ਬੱਕਰਿਆਂ ਤੇ ਖੜਦਾ ਕੈਮਰਾ ਮੇਰੇ ਵਾਲੇ, ਉਹਦੀ ਵੱਧ ਜਾਂਦੇ ਨੇ ਵਿਊ। ਜਦੋਂ ਬੱਕਰਿਆਂ ਤੇ ਕੈਮਰਾ ਖੜਦਾ, ਉਹਦੀ ਵੱਧ ਜਾਂਦੇ ਨੇ ਬੰਦੇ ਹੈਂ।
ਬੱਕਰਾ ਵੀ।
ਦਿਖਾਓ ਕਹਿੰਦੇ, ਵੇਖ ਲਓ ਭਾਈ, ਪਤਾ ਕੀ ਕਹਿਣੇ।
ਹਾਂ।
ਜਿੰਨੀ ਮਰਜ਼ੀ ਲਓ ਕੁਆਲਿਟੀ ਹੈ।
ਸਹੀ ਆ।
ਲੈ ਵੀ ਇਹ ਦੋ ਜੋੜੇ ਨੇ ਇਹ ਭਰਾਵੋ, ਛੋਟੇ 30,000 ਦੇ ਨੇ ਬਾਈ ਤੇ ਵੱਡੇ ਵੱਡੇ ਕਿੰਨੇ ਦੇ ਲੱਗੇ ਜੀ? 75 ਦੇ ਵੱਡੇ ਨੇ ਜੀ। ਤੇ ਇਹ ਹੈਗੀ ਆ ਧਨੌਲਾ ਬੱਕਰੀ ਮੰਡੀ ਜੀ, ਛੰਨਾ ਦੇ ਰਾਹ ਤੇ ਲੱਗਦੀ ਹੈ ਜੀ, ਭੈਣੀ ਵਾਲੇ ਰਾਹ ਤੇ। ਹਰ ਬੁੱਧਵਾਰ ਨੂੰ ਜ਼ਰੂਰ ਪਹੁੰਚੋ ਜੀ ਧਨੌਲਾ ਬੱਕਰੀ ਮੰਡੀ ਤੇ। ਸਾਰੀ ਤੁਹਾਨੂੰ ਦਿਖਾਵਾਂਗੇ ਮੰਡੀ ਤੇ ਬਾਈ, ਰੌਣਕ ਮੰਡੀ ਦੀ।
ਵਿੱਚ ਕੁੰਡਾ ਪਾ ਕੇ।
ਦੇਖ ਲਓ ਵਾਈਟ ਬੱਕਰਾ। ਦਿਖਾ ਰਹੇ, ਦਿਖਾ ਰਹੇ ਤੁਹਾਡਾ ਇਹ।
ਹਾਂ, ਮੇਰੀ।
ਅੱਛਾ।
ਉਹ ਮੁੰਡੇ ਦੇ ਨੇ।
ਠੀਕ ਆ। ਲੈ ਵੀ ਇਹ ਵੀ ਚੈੱਕ ਕਰ ਲਓ, ਆ ਵੀ ਚੈੱਕ ਕਰ ਲਓ।
ਇੱਥੇ ਬੰਦਾ ਹੈਗਾ।
ਆ ਜਾਂਦੇ ਨੇ ਆਪਣੀ ਵੀਡੀਓ ਵੀਡੀਓ ਦੇਖ ਕੇ ਯਾਰ ਇੱਥੇ ਕਈ ਬੰਦੇ।